ਯਾਦਵਿੰਦਰ ਯਾਦੂ ਜੀ ਦਾ ਕੀ ਮਾਮਲਾ ਹੈਗਾ ਜੀ ਉੱਥੇ ਕੀ?
ਯਾਦਵਿੰਦਰ ਯਾਦੂ ਜੀ ਦਾ ਮਾਮਲਾ ਤਾਂ ਜੋ ਸਾਰੇ ਪੰਜਾਬ ਦੇ ਵਿੱਚ ਮਨੀਸ਼ ਸਿਸੋਦੀਆ ਦੀਆਂ ਡਿਕਟੇਟ ਡਿਕਟੇਸ਼ਨ ਹੈ ਨਾ ਜੀ ਕਿ ਸਾਮ ਦਾਮ ਦੰਡ ਭੇਦ, ਇਹ ਉਹੀ ਮਾਮਲਾ।
ਜੀ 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 ਠੀਕ ਹੈ ਜੀ।
ਤੁਸੀਂ ਦੇਖੋ ਵੀ ਸੱਤਰ ਪਰਸੈਂਟ ਤਾਂ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਹੀ ਰੱਦ ਕਰਤੇ, ਜਾਂ ਭਰ ਨਹੀਂ ਦਿੱਤੇ ਜਾਂ ਰੱਦ ਕਰਤੇ।
ਜੀ ਸਰ।
ਜਿੱਥੇ ਅਕਾਲੀ ਦਲ ਦੇ ਉਮੀਦਵਾਰ ਖੜੇ ਰਹਿ ਗਏ ਉੱਥੇ ਮਤਲਬ ਪੋਲਿੰਗ ਵਾਲੇ ਦਿਨ ਵੀ ਬੂਥ ਕੈਪਚਰਿੰਗ, ਫੇਰ ਜਿੱਦਣ ਹੁਣ ਕਾਊਂਟਿੰਗ ਹੋਣੀ ਹੈ, ਦੇਖੋ ਸਰਕਾਰ ਨੂੰ ਐਡਾ ਵਿਸ਼ਵਾਸ ਨਹੀਂ, ਸਰਕਾਰ ਦੇ ਐਮਐਲਏ ਪੱਚੀ ਪੱਚੀ ਤੀਹ ਤੀਹ ਗੁੰਡੇ ਲੈ ਕੇ ਕਾਊਂਟਿੰਗ ਸੈਂਟਰਾਂ ਦੇ ਵਿੱਚ ਵੜੇ ਰਹੇ।
ਹਾਂਜੀ ਹਾਂਜੀ ਠੀਕ ਹੈ ਜੀ।
ਕਾਊਂਟਿੰਗ ਵਾਲੇ ਦਿਨ ਵੀ ਪੂਰਾ ਧੱਕੇਸ਼ਾਹੀ ਕੀਤੀ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਪੂਰਾ ਹੁੰਗਾਰਾ ਦਿੱਤਾ, ਸਾਰੇ ਪੰਜਾਬ 'ਚ ਦਿੱਤਾ। ਔਰ ਖੰਨੇ 'ਚ ਵੀ ਪੰਜ ਬਲਾਕ ਸੰਮਤੀਆਂ ਅਕਾਲੀ ਦਲ ਜਿੱਤੇ ਆ ਜੀ, ਤੇ ਦੋ ਚੋਂ ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤੇ ਆ ਜੀ।
ਜੀ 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 ਬਿਲਕੁਲ।
ਸੋ ਲੋਕਾਂ ਦਾ ਟ੍ਰੈਂਡ ਦਿਖਾ ਰਿਹਾ ਕਿ ਲੋਕ ਖੇਤਰੀ ਪਾਰਟੀ ਦੇ ਨਾਲ ਖੜੇ ਨੇ।
ਹਾਂਜੀ ਜੀ।
ਸੋ ਰਾਤ ਨੂੰ ਕਾਊਂਟਿੰਗ ਡਿਲੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਔਰ ਉਸ ਤੋਂ ਬਾਅਦ ਕਿਉਂਕਿ ਯਾਦਵਿੰਦਰ ਯਾਦੂ ਉੱਥੇ ਆਪਣੇ ਸਮਰਥਕਾਂ ਦੇ ਨਾਲ ਆਪਣੇ ਕੈਂਡੀਡੇਟਸ ਦੇ ਹੱਕ ਦੇ ਵਿੱਚ ਬੈਠੇ ਸੀ, ਧੱਕਾ ਹੋਣ ਨਹੀਂ ਦੇ ਰਹੇ ਸੀ, ਫਿਰ ਇਹਨਾਂ ਤੇ ਇੱਕ ਝੂਠਾ ਪਰਚਾ ਪਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਜੀ। ਜੀ ਹਾਂਜੀ
ਪਰ ਮੈਂ ਕਮਾਲ ਦੀ ਗੱਲ ਇਹ ਦੱਸਣੀ ਚਾਹੁੰਦਾ,
ਜੀ
ਸਾਢੇ ਬਾਰਾਂ ਵਜੇ ਹੋਇਆ, ਅਰੈਸਟ ਨੌ ਵਜੇ ਕਰ ਲਿਆ। ਮਤਲਬ ਪੰਜਾਬ ਪੁਲਿਸ ਕਿਸੇ ਨਿਯਮ ਕਾਨੂੰਨ ਨੂੰ ਫੋਲੋ ਨਹੀਂ ਕਰਦੀ। ਨੌ ਸਾਢੇ ਨੌ ਅਰੈਸਟ ਕਰ ਲਿਆ, ਪਰਚਾ ਤਿੰਨ ਘੰਟੇ ਬਾਅਦ ਸਾਢੇ ਬਾਰਾਂ ਵਜੇ ਦਿੱਤਾ। ਚਲੋ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਕਿਉਂਕਿ ਨਾਨ ਬੇਲੇਬਲ ਅਫੈਂਸ ਸੀ, ਤਾਂ ਹੁਣ ਕੋਰਟ ਨੇ ਉਹਨਾਂ ਦਾ ਰਿਮਾਂਡ ਨਹੀਂ ਦਿੱਤਾ, ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਤਾ।
ਹਾਂਜੀ
ਅੱਜ ਹੀ ਉਹਨਾਂ ਦੀ ਉੱਥੇ ਖੰਨੇ ਬੇਲ ਫਾਈਲ ਕਰਾਤੀ ਹੈ, ਕੱਲ ਨੂੰ ਬੇਲ 'ਚ ਸੁਣਵਾਈ ਹੋਣੀ ਹੈ।
ਅੱਛਾ ਜੀ।
ਤੇ ਸਾਨੂੰ ਜੁਡੀਸ਼ਰੀ ਤੇ ਪੂਰਨ ਭਰੋਸਾ ਹੈ ਕਿ ਜੁਡੀਸ਼ਰੀ ਇਨਸਾਫ ਕਰੇਗੀ। ਸਰਕਾਰ ਨੇ ਤਾਂ ਸੰਵਿਧਾਨ ਨੂੰ ਅੱਖਾਂ ਦਿਖਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਜੀ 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 ਬਿਲਕੁਲ। ਬਰਗਾੜੀ 'ਚ ਵੀ ਆਪਣੀ ਬਹੁਤ ਸ਼ਾਨਦਾਰ ਜਿੱਤ ਹੋਈ ਹੈ ਜੀ।
ਸਾਰੇ ਕਿਤੇ ਜੀ, ਤੁਸੀਂ ਕਿਤੇ ਵੀ ਦੇਖੋਗੇ ਨਾ, ਜਿੱਥੇ ਅਕਾਲੀ ਦਲ ਦਾ ਨੋਮੀਨੇਸ਼ਨ ਰੱਦ ਨਹੀਂ ਹੋਇਆ ਸੀ ਤੇ ਰਹਿ ਗਿਆ ਸੀ, ਉੱਥੇ ਜਾਂ ਤਾਂ ਅਕਾਲੀ ਦਲ ਜਿੱਤਿਆ ਜਾਂ ਸਰਕਾਰ ਦੀ ਇੰਨੀ ਧੱਕੇਸ਼ਾਹੀ ਦੇ ਬਾਵਜੂਦ ਜੇ ਕਿਤੇ ਸਾਡਾ ਕੋਈ ਕੈਂਡੀਡੇਟ ਹਾਰਿਆ ਵੀ, ਉਹ ਐ ਹਾਰਿਆ ਵੀ ਕਿਤੇ ਦਸ ਵੋਟਾਂ ਤੇ, ਕਿਤੇ ਪੰਦਰਾਂ ਤੇ, ਕਿਤੇ ਰੀਕਾਊਂਟਿੰਗ ਚ ਹਰਾਇਆ।
ਜੀ
ਸੋ ਲੋਕਾਂ ਨੇ ਬਹੁਤ ਰਿਸਪਾਂਸ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ, ਪਿੰਡਾਂ ਦੇ ਵਿੱਚ ਹਰ ਜਗ੍ਹਾ ਤੇ ਬਹੁਤ ਰਿਸਪਾਂਸ ਮਿਲਿਆ
ਜੀ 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 ਬਿਲਕੁਲ। ਯਾਦਵਿੰਦਰ ਯਾਦੂ ਜੀ ਦਾ ਕੀ ਮਾਮਲਾ ਹੈਗਾ ਜੀ ਉੱਥੇ ਕੀ?
ਯਾਦਵਿੰਦਰ ਯਾਦੂ ਜੀ ਦਾ ਮਾਮਲਾ ਤਾਂ ਜੋ ਸਾਰੇ ਪੰਜਾਬ ਦੇ ਵਿੱਚ ਮਨੀਸ਼ ਸਿਸੋਦੀਆ ਦੀਆਂ ਡਿਕਟੇਟ ਡਿਕਟੇਸ਼ਨ ਹੈ ਨਾ ਜੀ ਕਿ ਸਾਮ ਦਾਮ ਦੰਡ ਭੇਦ, ਇਹ ਉਹੀ ਮਾਮਲਾ।
ਜੀ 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 ਠੀਕ ਹੈ ਜੀ।
ਤੁਸੀਂ ਦੇਖੋ ਵੀ ਸੱਤਰ ਪਰਸੈਂਟ ਤਾਂ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਹੀ ਰੱਦ ਕਰਤੇ, ਜਾਂ ਭਰ ਨਹੀਂ ਦਿੱਤੇ ਜਾਂ ਰੱਦ ਕਰਤੇ।
ਜੀ ਸਰ।
ਜਿੱਥੇ ਅਕਾਲੀ ਦਲ ਦੇ ਉਮੀਦਵਾਰ ਖੜੇ ਰਹਿ ਗਏ ਉੱਥੇ ਮਤਲਬ ਪੋਲਿੰਗ ਵਾਲੇ ਦਿਨ ਵੀ ਬੂਥ ਕੈਪਚਰਿੰਗ, ਫੇਰ ਜਿੱਦਣ ਹੁਣ ਕਾਊਂਟਿੰਗ ਹੋਣੀ ਹੈ, ਦੇਖੋ ਸਰਕਾਰ ਨੂੰ ਐਡਾ ਵਿਸ਼ਵਾਸ ਨਹੀਂ, ਸਰਕਾਰ ਦੇ ਐਮਐਲਏ ਪੱਚੀ ਪੱਚੀ ਤੀਹ ਤੀਹ ਗੁੰਡੇ ਲੈ ਕੇ ਕਾਊਂਟਿੰਗ ਸੈਂਟਰਾਂ ਦੇ ਵਿੱਚ ਵੜੇ ਰਹੇ।
ਹਾਂਜੀ ਹਾਂਜੀ ਠੀਕ ਹੈ ਜੀ।
ਕਾਊਂਟਿੰਗ ਵਾਲੇ ਦਿਨ ਵੀ ਪੂਰਾ ਧੱਕੇਸ਼ਾਹੀ ਕੀਤੀ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਪੂਰਾ ਹੁੰਗਾਰਾ ਦਿੱਤਾ, ਸਾਰੇ ਪੰਜਾਬ 'ਚ ਦਿੱਤਾ। ਔਰ ਖੰਨੇ 'ਚ ਵੀ ਪੰਜ ਬਲਾਕ ਸੰਮਤੀਆਂ ਅਕਾਲੀ ਦਲ ਜਿੱਤੇ ਆ ਜੀ, ਤੇ ਦੋ ਚੋਂ ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤੇ ਆ ਜੀ।
ਜੀ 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 ਬਿਲਕੁਲ।
ਸੋ ਲੋਕਾਂ ਦਾ ਟ੍ਰੈਂਡ ਦਿਖਾ ਰਿਹਾ ਕਿ ਲੋਕ ਖੇਤਰੀ ਪਾਰਟੀ ਦੇ ਨਾਲ ਖੜੇ ਨੇ।
ਹਾਂਜੀ ਜੀ।
ਸੋ ਰਾਤ ਨੂੰ ਕਾਊਂਟਿੰਗ ਡਿਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਉਸ ਤੋਂ ਬਾਅਦ ਕਿਉਂਕਿ ਯਾਦਵਿੰਦਰ ਯਾਦੂ ਉੱਥੇ ਆਪਣੇ ਸਮਰਥਕਾਂ ਦੇ ਨਾਲ ਆਪਣੇ ਕੈਂਡੀਡੇਟਸ ਦੇ ਹੱਕ ਦੇ ਵਿੱਚ ਬੈਠੇ ਸੀ, ਧੱਕਾ ਹੋਣ ਨਹੀਂ ਦੇ ਰਹੇ ਸੀ, ਫਿਰ ਇਹਨਾਂ ਤੇ ਇੱਕ ਝੂਠਾ ਪਰਚਾ ਪਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਜੀ। ਜੀ। ਹਾਂਜੀ।
ਪਰ ਮੈਂ ਕਮਾਲ ਦੀ ਗੱਲ ਇਹ ਦੱਸਣੀ ਚਾਹੁੰਦਾ
ਜੀ।
ਸਾਢੇ ਬਾਰਾਂ ਵਜੇ ਹੋਇਆ, ਅਰੈਸਟ ਨੌ ਵਜੇ ਕਰ ਲਿਆ। ਮਤਲਬ ਪੰਜਾਬ ਪੁਲਿਸ ਕਿਸੇ ਨਿਯਮ ਕਾਨੂੰਨ ਨੂੰ ਫੋਲੋ ਨਹੀਂ ਕਰਦੀ। ਨੌ ਸਾਢੇ ਨੌ ਅਰੈਸਟ ਕਰ ਲਿਆ, ਪਰਚਾ ਤਿੰਨ ਘੰਟੇ ਬਾਅਦ ਸਾਢੇ ਬਾਰਾਂ ਵਜੇ ਦਿੱਤਾ। ਚਲੋ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਕਿਉਂਕਿ ਨਾਨ ਬੇਲੇਬਲ ਅਫੈਂਸ ਸੀ, ਤਾਂ ਹੁਣ ਕੋਰਟ ਨੇ ਉਹਨਾਂ ਦਾ ਰਿਮਾਂਡ ਨਹੀਂ ਦਿੱਤਾ, ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਤਾ।
ਹਾਂਜੀ। ਅੱਛਾ
ਅੱਜ ਹੀ ਉਹਨਾਂ ਦੀ ਉੱਥੇ ਖੰਨੇ ਬੇਲ ਫਾਈਲ ਕਰਾਤੀ ਹੈ, ਕੱਲ ਨੂੰ ਬੇਲ 'ਚ ਸੁਣਵਾਈ ਹੋਣੀ ਹੈ। ਤੇ ਸਾਨੂੰ ਜੁਡੀਸ਼ਰੀ ਤੇ ਪੂਰਨ ਭਰੋਸਾ ਹੈ ਕਿ ਜੁਡੀਸ਼ਰੀ ਇਨਸਾਫ ਕਰੇਗੀ। ਸਰਕਾਰ ਨੇ ਤਾਂ ਸੰਵਿਧਾਨ ਨੂੰ ਅੱਖਾਂ ਦਿਖਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਜੀ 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 ਬਿਲਕੁਲ। ਬਰਗਾੜੀ 'ਚ ਵੀ ਆਪਣੀ ਬਹੁਤ ਸ਼ਾਨਦਾਰ ਜਿੱਤ ਹੋਈ ਹੈ ਜੀ।
ਸਾਰੇ ਕਿਤੇ ਜੀ, ਤੁਸੀਂ ਕਿਤੇ ਵੀ ਦੇਖੋਗੇ ਨਾ, ਜਿੱਥੇ ਅਕਾਲੀ ਦਲ ਦਾ ਨੋਮੀਨੇਸ਼ਨ ਰੱਦ ਨਹੀਂ ਹੋਇਆ ਸੀ ਤੇ ਰਹਿ ਗਿਆ ਸੀ, ਉੱਥੇ ਜਾਂ ਤਾਂ ਅਕਾਲੀ ਦਲ ਜਿੱਤਿਆ ਜਾਂ ਸਰਕਾਰ ਦੀ ਇੰਨੀ ਧੱਕੇਸ਼ਾਹੀ ਦੇ ਬਾਵਜੂਦ ਜੇ ਕਿਤੇ ਸਾਡਾ ਕੋਈ ਕੈਂਡੀਡੇਟ ਹਾਰਿਆ ਵੀ, ਉਹ ਐ ਹਾਰਿਆ ਵੀ ਕਿਤੇ ਦਸ ਵੋਟਾਂ ਤੇ, ਕਿਤੇ ਪੰਦਰਾਂ ਤੇ, ਕਿਤੇ ਰੀਕਾਊਂਟਿੰਗ ਚ ਹਰਾਇਆ।
ਜੀ।
ਸੋ ਲੋਕਾਂ ਨੇ ਬਹੁਤ ਰਿਸਪਾਂਸ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ, ਪਿੰਡਾਂ ਦੇ ਵਿੱਚ ਹਰ ਜਗ੍ਹਾ ਤੇ ਬਹੁਤ ਰਿਸਪਾਂਸ ਮਿਲਿਆ
ਜੀ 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 ਬਿਲਕੁਲ। ਯਾਦਵਿੰਦਰ ਯਾਦੂ ਜੀ ਦਾ ਕੀ ਮਾਮਲਾ ਹੈਗਾ ਜੀ ਉੱਥੇ ਕੀ?
ਯਾਦਵਿੰਦਰ ਯਾਦੂ ਜੀ ਦਾ ਮਾਮਲਾ ਤਾਂ ਜੋ ਸਾਰੇ ਪੰਜਾਬ ਦੇ ਵਿੱਚ ਮਨੀਸ਼ ਸਿਸੋਦੀਆ ਦੀਆਂ ਡਿਕਟੇਟ ਡਿਕਟੇਸ਼ਨ ਹੈ ਨਾ ਜੀ ਕਿ ਸਾਮ ਦਾਮ ਦੰਡ ਭੇਦ, ਇਹ ਉਹੀ ਮਾਮਲਾ।
ਜੀ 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 ਠੀਕ ਹੈ ਜੀ।
ਤੁਸੀਂ ਦੇਖੋ ਵੀ ਸੱਤਰ ਪਰਸੈਂਟ ਤਾਂ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਹੀ ਰੱਦ ਕਰਤੇ, ਜਾਂ ਭਰ ਨਹੀਂ ਦਿੱਤੇ ਜਾਂ ਰੱਦ ਕਰਤੇ।
ਜੀ ਸਰ।
ਜਿੱਥੇ ਅਕਾਲੀ ਦਲ ਦੇ ਉਮੀਦਵਾਰ ਖੜੇ ਰਹਿ ਗਏ ਉੱਥੇ ਮਤਲਬ ਪੋਲਿੰਗ ਵਾਲੇ ਦਿਨ ਵੀ ਬੂਥ ਕੈਪਚਰਿੰਗ, ਫੇਰ ਜਿੱਦਣ ਹੁਣ ਕਾਊਂਟਿੰਗ ਹੋਣੀ ਹੈ, ਦੇਖੋ ਸਰਕਾਰ ਨੂੰ ਐਡਾ ਵਿਸ਼ਵਾਸ ਨਹੀਂ, ਸਰਕਾਰ ਦੇ ਐਮਐਲਏ ਪੱਚੀ ਪੱਚੀ ਤੀਹ ਤੀਹ ਗੁੰਡੇ ਲੈ ਕੇ ਕਾਊਂਟਿੰਗ ਸੈਂਟਰਾਂ ਦੇ ਵਿੱਚ ਵੜੇ ਰਹੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਕਾਊਂਟਿੰਗ ਵਾਲੇ ਦਿਨ ਵੀ ਪੂਰਾ ਧੱਕੇਸ਼ਾਹੀ ਕੀਤੀ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਪੂਰਾ ਹੁੰਗਾਰਾ ਦਿੱਤਾ, ਸਾਰੇ ਪੰਜਾਬ 'ਚ ਦਿੱਤਾ। ਔਰ ਖੰਨੇ 'ਚ ਵੀ ਪੰਜ ਬਲਾਕ ਸੰਮਤੀਆਂ ਅਕਾਲੀ ਦਲ ਜਿੱਤੇ ਆ ਜੀ, ਤੇ ਦੋ ਚੋਂ ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤੇ ਆ ਜੀ।
ਜੀ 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 ਬਿਲਕੁਲ।
ਸੋ ਲੋਕਾਂ ਦਾ ਟ੍ਰੈਂਡ ਦਿਖਾ ਰਿਹਾ ਕਿ ਲੋਕ ਖੇਤਰੀ ਪਾਰਟੀ ਦੇ ਨਾਲ ਖੜੇ ਨੇ।
ਹਾਂਜੀ। ਜੀ।
ਸੋ ਰਾਤ ਨੂੰ ਕਾਊਂਟਿੰਗ ਡਿਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਉਸ ਤੋਂ ਬਾਅਦ ਕਿਉਂਕਿ ਯਾਦਵਿੰਦਰ ਯਾਦੂ ਉੱਥੇ ਆਪਣੇ ਸਮਰਥਕਾਂ ਦੇ ਨਾਲ ਆਪਣੇ ਕੈਂਡੀਡੇਟਸ ਦੇ ਹੱਕ ਦੇ ਵਿੱਚ ਬੈਠੇ ਸੀ, ਧੱਕਾ ਹੋਣ ਨਹੀਂ ਦੇ ਰਹੇ ਸੀ, ਫਿਰ ਇਹਨਾਂ ਤੇ ਇੱਕ ਝੂਠਾ ਪਰਚਾ ਪਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਜੀ। ਜੀ। ਹਾਂਜੀ।
ਪਰ ਮੈਂ ਕਮਾਲ ਦੀ ਗੱਲ ਇਹ ਦੱਸਣੀ ਚਾਹੁੰਦਾ
ਜੀ।
ਸਾਢੇ ਬਾਰਾਂ ਵਜੇ ਹੋਇਆ, ਅਰੈਸਟ ਨੌ ਵਜੇ ਕਰ ਲਿਆ। ਮਤਲਬ ਪੰਜਾਬ ਪੁਲਿਸ ਕਿਸੇ ਨਿਯਮ ਕਾਨੂੰਨ ਨੂੰ ਫੋਲੋ ਨਹੀਂ ਕਰਦੀ। ਨੌ ਸਾਢੇ ਨੌ ਅਰੈਸਟ ਕਰ ਲਿਆ, ਪਰਚਾ ਤਿੰਨ ਘੰਟੇ ਬਾਅਦ ਸਾਢੇ ਬਾਰਾਂ ਵਜੇ ਦਿੱਤਾ। ਚਲੋ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਕਿਉਂਕਿ ਨਾਨ ਬੇਲੇਬਲ ਅਫੈਂਸ ਸੀ, ਤਾਂ ਹੁਣ ਕੋਰਟ ਨੇ ਉਹਨਾਂ ਦਾ ਰਿਮਾਂਡ ਨਹੀਂ ਦਿੱਤਾ, ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਤਾ।
ਹਾਂਜੀ। ਅੱਛਾ
ਅੱਜ ਹੀ ਉਹਨਾਂ ਦੀ ਉੱਥੇ ਖੰਨੇ ਬੇਲ ਫਾਈਲ ਕਰਾਤੀ ਹੈ, ਕੱਲ ਨੂੰ ਬੇਲ 'ਚ ਸੁਣਵਾਈ ਹੋਣੀ ਹੈ। ਤੇ ਸਾਨੂੰ ਜੁਡੀਸ਼ਰੀ ਤੇ ਪੂਰਨ ਭਰੋਸਾ ਹੈ ਕਿ ਜੁਡੀਸ਼ਰੀ ਇਨਸਾਫ ਕਰੇਗੀ। ਸਰਕਾਰ ਨੇ ਤਾਂ ਸੰਵਿਧਾਨ ਨੂੰ ਅੱਖਾਂ ਦਿਖਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਜੀ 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 ਬਿਲਕੁਲ। ਬਰਗਾੜੀ 'ਚ ਵੀ ਆਪਣੀ ਬਹੁਤ ਸ਼ਾਨਦਾਰ ਜਿੱਤ ਹੋਈ ਹੈ ਜੀ।
ਸਾਰੇ ਕਿਤੇ ਜੀ, ਤੁਸੀਂ ਕਿਤੇ ਵੀ ਦੇਖੋਗੇ ਨਾ, ਜਿੱਥੇ ਅਕਾਲੀ ਦਲ ਦਾ ਨੋਮੀਨੇਸ਼ਨ ਰੱਦ ਨਹੀਂ ਹੋਇਆ ਸੀ ਤੇ ਰਹਿ ਗਿਆ ਸੀ, ਉੱਥੇ ਜਾਂ ਤਾਂ ਅਕਾਲੀ ਦਲ ਜਿੱਤਿਆ ਜਾਂ ਸਰਕਾਰ ਦੀ ਇੰਨੀ ਧੱਕੇਸ਼ਾਹੀ ਦੇ ਬਾਵਜੂਦ ਜੇ ਕਿਤੇ ਸਾਡਾ ਕੋਈ ਕੈਂਡੀਡੇਟ ਹਾਰਿਆ ਵੀ, ਉਹ ਐ ਹਾਰਿਆ ਵੀ ਕਿਤੇ ਦਸ ਵੋਟਾਂ ਤੇ, ਕਿਤੇ ਪੰਦਰਾਂ ਤੇ, ਕਿਤੇ ਰੀਕਾਊਂਟਿੰਗ ਚ ਹਰਾਇਆ। ਸੋ ਲੋਕਾਂ ਨੇ ਬਹੁਤ ਰਿਸਪਾਂਸ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ, ਪਿੰਡਾਂ ਦੇ ਵਿੱਚ ਹਰ ਜਗ੍ਹਾ ਤੇ ਬਹੁਤ ਰਿਸਪਾਂਸ ਮਿਲਿਆ।
ਜੀ ਜੀ ਬਿਲਕੁਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।